ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch. ਗੱਲ ਕੀਤੀ ਜਾਵੇ ਜਲੰਧਰ ਦੀ, ਜਲੰਧਰ ਸ਼ਹਿਰ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਤੇ ਨਕਾਬਪੋਸ਼ ਮੁੰਡੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਪਿਸਤੌਲ ਦੀ ਨੋਕ ਦੇ ਉੱਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤੇ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲਗਾਤਾਰ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਕਿ ਪੈਦਾ ਹੋ ਗਿਆ ਸੀ, ਕਿਉਂਕਿ ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਲੱਖਾਂ ਰੁਪਏ ਦਾ ਸੋਨਾ ਤੇ ਨਕਦੀ ਲੁੱਟ ਕੇ ਇਹ ਲੁਟੇਰੇ ਫਰਾਰ ਹੋ ਗਏ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵੱਲੋਂ, ਦੁਕਾਨਦਾਰਾਂ ਦੇ ਵੱਲੋਂ ਅਤੇ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ ਕਿ ਇਸ ਮਾਮਲੇ ਵਿੱਚ ਜਿਹੜਾ ਕਿ ਵੱਡਾ ਐਕਸ਼ਨ ਜਿਹੜਾ ਕਿ ਜ਼ਰੂਰ ਹੋਣਾ ਚਾਹੀਦਾ। ਉੱਥੇ ਇਸ ਮਾਮਲੇ ਦੇ ਉੱਤੇ ਕੈਬਨਿਟ ਮੰਤਰੀ ਮੋਹਿੰਦਰ ਭਗਤ ਦਾ ਵੀ ਜਿਹੜਾ ਕਿ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਕਾਨੂੰਨ ਵਿਵਸਥਾ ਨੂੰ ਲੈ ਕੇ ਵਧੀਆ ਉਪਰਾਲੇ ਕਰ ਰਹੀ ਹੈ ਤੇ ਕਾਨੂੰਨ ਵਿਵਸਥਾ ਕਦੇ ਵੀ ਖਰਾਬ ਨਹੀਂ ਹੋਣ ਦਿੱਤੀ ਜਾਵੇਗੀ ਤੇ ਅਜਿਹੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਅਜਿਹੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਆਓ ਸੁਣਦੇ ਹਾਂ।
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਸੋਚ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਔਰ ਪੰਜਾਬ ਦੀ ਯੂਥ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ, ਉਹਦੇ ਵਾਸਤੇ ਜੋ ਅੱਜ ਕਨਸੈਪਟ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੈਂਟਰ ਹਲਕੇ ਦੇ ਵਿੱਚ, ਨਿਤਿਨ ਕੋਹਲੀ ਦੇ ਹਲਕੇ ਦੇ ਵਿੱਚ ਜਿਹੜਾ ਬੜਾ ਵੱਡਾ ਯੁੱਧ ਨਸ਼ਿਆਂ ਵਿਰੁੱਧ ਦਾ ਕਨਸੈਪਟ ਲੈ ਕੇ ਇੱਥੇ ਇਨਡੋਰ ਗੇਮ ਦਾ ਬਣਾ ਲਿਆ, ਜੋ ਕਹ ਲਓ ਕਿ ਕੁਛ ਵੀ ਅੱਜ ਕੱਲ੍ਹ ਕੀ ਨਾਮ ਰੱਖਿਆ ਉਹ ਹੈ
Box cricket, box cricket.
ਛੋਟਾ ਕ੍ਰਿਕਟ, ਬਾਕਸ ਕ੍ਰਿਕਟ।
ਬਾਕਸ ਕ੍ਰਿਕਟ, ਠੀਕ ਹੈ। ਇਹ ਬੜਾ ਅੱਛਾ ਲੱਗ ਰਿਹਾ ਕਿ ਨਵਾਂ ਕਨਸੈਪਟ ਮੈਂ ਕਹਿ ਸਕਦਾ ਜਲੰਧਰ ਵਿੱਚ, ਸਾਡੇ ਇਲਾਕੇ ਦੇ ਵਿੱਚ ਪਹਿਲਾਂ ਹੀ ਇਹ ਇੱਦਾਂ ਦਾ ਕਨਸੈਪਟ ਹੈਗਾ। ਧੰਨਵਾਦ ਡੀਸੀ ਸਾਹਿਬ ਦਾ, ਜਿਨ੍ਹਾਂ ਨੇ ਬੜਾ ਇੱਕ ਅੱਛਾ ਆਈਡੀਆ ਲੈ ਕੇ ਆਏ ਨੇ, ਔਰ ਇੱਦਾਂ ਦੇ ਅਸੀਂ ਸ਼ਹਿਰ 'ਚ ਬਾਕੀ ਜਗ੍ਹਾ ਵੀ ਹੋਰ ਬਾਕਸ ਕ੍ਰਿਕਟ ਬਣਾਵਾਂਗੇ, ਤਾਂ ਕਿ ਬਾਕੀ ਦੇਖੀਦਾ ਲੋਕਾਂ ਨੇ ਪ੍ਰਾਈਵੇਟ ਬਣਾਏ ਨੇ ਔਰ ਉਹ ਪੈਸੇ ਵੀ ਚਾਰਜ ਕਰਦੇ ਨੇ, ਔਰ ਇਹ ਜੋ ਸਰਕਾਰ ਵੱਲੋਂ ਬਣੇਗਾ ਇੱਥੇ ਕੋਈ ਚਾਰਜਸ ਵੀ ਨਹੀਂ ਹੋਣਗੇ ਖਾਸ ਕੋਈ, ਅਤੇ ਇੱਕ ਨੂੰ ਮੇਨਟੇਨ ਕਰਨ ਵਾਸਤੇ ਅੱਛਾ ਇੰਤਜ਼ਾਮ ਹੀ ਹੋਏਗਾ। ਸੋ ਮੈਂ ਬੜਾ ਅੱਛਾ ਮਹਿਸੂਸ ਕਰ ਰਿਹਾ ਇੱਥੇ ਆ ਕੇ ਕਿ ਬੜਾ ਵਧੀਆ, ਕਿਉਂਕਿ ਵੈਸੇ ਵੀ ਅਸੀਂ ਵੀ ਬਿਲੋਂਗ ਟੂ ਸਪੋਰਟਸ ਇੰਡਸਟਰੀ, ਨਿਤਿਨ ਜੀ ਵੀ, ਮੈਂ ਵੀ, ਔਰ ਸਾਨੂੰ ਸਪੋਰਟਸ ਦੇ ਨਾਲ ਪਿਆਰ ਹੈਗਾ। ਸੋ ਅਸੀਂ ਚਾਹੁੰਦੇ ਹਾਂ ਕਿ ਬੱਚੇ ਸਾਡੇ ਹਾਂ ਦੇਖਿਆ ਵੀ, ਔਰ ਸਾਡੇ ਬੱਚੇ ਚਾਹੁੰਦੇ ਹਾਂ ਜਿਹੜੇ ਯੂਥ ਹੈਗੇ ਨੇ ਅੱਗੋਂ ਆਉਣ ਵਾਲੇ, ਉਹ ਖੇਡਣ ਤਾਂ ਕਿ ਨਸ਼ਿਆਂ ਦੂਰ ਰਹਿਣ।
ਉਹ ਅੱਜ ਦੇਖਿਆ ਵੀ ਹੈ, ਅੱਜ ਦੇਖਿਆ ਵੀ ਹੈ।
ਮੇਨ ਜੋ ਕੰਸੈਪਟ ਹੈਗਾ ਸਪੋਰਟਸ ਦਾ, ਅੱਜ ਬਹੁਤ ਲੋੜ ਹੈਗੀ ਪੰਜਾਬ ਨੂੰ ਸਪੋਰਟਸ ਦੀ। ਇਸ ਕਰਕੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਡੀ ਸਾਹਿਬ ਦਾ।
अच्छा महेंद्र भगत जी, अगर बात की जाए 84 सिख कत्लेआम को लेकर, आज सुखबीर बादल ने कहा था कि कांग्रेस के जो लोग हैं वो माफ़ी नहीं मांग रहे और उन लोगों को ओहदे दे रहे हैं जिन्होंने सिख कत्लेआम करवाया था, क्या कहना चाहिए?
देखो, मैं तो अभी जो है क्रिकेट किया मैच में आया हूँ, उसका एंजॉय करने के लिए आया हूँ, तो बड़ा अच्छा लग रहा है। इसी माहौल में हम रहें। बाकी जो पॉलिटिक्स की समा बहुत करेंगे बात जब उनके बारे
ਅੱਛਾ, ਇੱਕ ਆਪਣੇ ਸ਼ਹਿਰ ਦੇ ਤੁਹਾਡੇ
आप ज्वेलर्स की
कभी होगा।
ਇਲਾਕੇ ਦੇ ਨਾਲ ਜੁੜੀ ਹੋਈ ਖਬਰ ਹੈ, ਜਿੱਥੇ ਤੁਸੀਂ ਅੱਜ ਜਾ ਕੇ ਵੀ ਆਏ ਹੋ।
दुकान
ਕੱਲ੍ਹ ਇੱਕ ਲੁੱਟ ਦਾ ਵਾਰਦਾਤ ਹੋਈ ਸੀਗੀ, ਉਹਦੇ ਜਿਹੜੇ ਅੰਜਾਮ ਦੇਣ ਵਾਲੇ ਲੋਕ ਸੀਗੇ, ਜਿਹੜੇ ਲੁਟੇਰੇ ਸੀ, ਉਹ ਹਜੇ ਤੱਕ ਫੜੇ ਨਹੀਂ ਗਏ। ਰਾਜਾ ਵੜਿੰਗ ਵੀ ਆਏ ਸੀ, ਉਹ ਕਹਿੰਦੇ ਵੀ ਜੇ 2 ਦਿਨਾਂ ਤੱਕ ਨਾ ਫੜੇ ਗਏ ਤਾਂ ਪੀਏਪੀ ਚੌਂਕ ਨੂੰ ਜਾਮ ਕਰਾਂਗੇ।
ਪੀਏਪੀ ਪ੍ਰੋਟੈਸਟ ਕਰਨਗੇ ਔਰ ਪੁਲਿਸ ਦੇ ਖਿਲਾਫ ਜਿਹੜਾ ਇਹ ਪ੍ਰੋਟੈਸਟ ਹੋਏਗਾ।
ਦੇਖੋ, ਜਿਹੜੀ ਕੱਲ੍ਹ ਘਟਨਾ ਵਾਪਰੀ ਜਲੰਧਰ ਵੈਸਟ ਵਿੱਚ, ਬਹੁਤ ਹੀ ਮਾੜੀ ਘਟਨਾ ਵਾਪਰੀ ਹੈ ਕਿ ਇੱਕ ਇਨਸਾਨ, ਇੱਕ ਪਰਿਵਾਰ ਨੇ ਸਾਰੀ ਜ਼ਿੰਦਗੀ ਦੀ ਮਿਹਨਤ ਲਗਾ ਕੇ ਇੱਕ ਆਪਣਾ ਅੱਛਾ ਕਾਰੋਬਾਰ ਸ਼ੁਰੂ ਕੀਤਾ ਸੀ ਔਰ ਕੋਈ ਆ ਕੇ ਅਚਾਨਕ ਕੋਈ ਗੁੰਡੇ, ਕੋਈ ਬਦਮਾਸ਼ ਆ ਕੇ ਲੁੱਟ ਕੇ ਲੈ ਜਾਣ ਤੇ ਬੜੀ ਦੁੱਖ ਦੀ ਗੱਲ ਹੈ। ਸੋ ਇਹ it is really very sad. ਔਰ ਮੈਂ ਅੱਜ ਉੱਥੇ ਹੋ ਕੇ ਵੀ ਆਇਆ ਹੈਗਾ ਔਰ ਉਹਨਾਂ ਨੂੰ ਅਸ਼ੋਰ ਕੀਤਾ ਹੈਗਾ ਕਿ ਉਹਨਾਂ ਨੂੰ ਜਿਨ੍ਹਾਂ ਨੇ ਚੋਰੀ ਕੀਤੀ ਹੈ, ਡਾਕਾ ਮਾਰਿਆ ਹੈਗਾ, ਉਹਨਾਂ ਨੂੰ ਪਕੜਿਆ ਵੀ ਜਾਏਗਾ, ਸਮਾਨ ਦੀ ਬਰਾਮਦੀ ਵੀ ਹੋਏਗੀ ਔਰ ਉਹ ਜਿਹੜੇ ਮਾਲਕ ਨੇ ਦੁਕਾਨ ਦੇ, ਉਹਨਾਂ ਨੂੰ ਦਵਾਇਆ ਵੀ ਜਾਏਗਾ। ਰੈਸਟ ਅਸ਼ੋਰ, ਸਰਕਾਰ ਵੱਲੋਂ ਜਿਹੜਾ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਏਗੀ। ਸਰਕਾਰ ਔਰ ਪੁਲਿਸ ਆਲਰੇਡੀ ਇਸ ਤੇ ਕੰਮ ਕਰ ਰਹੀ ਹੈ ਔਰ ਡੈਫੀਨੇਟਲੀ ਉਹ ਪਕੜੇ ਵੀ ਜਾਣਗੇ ਔਰ ਸਮਾਨ ਵੀ ਬਰਾਮਦ ਹੋਏਗਾ ਔਰ ਮਾਲਕਾਂ ਨੂੰ ਦਿੱਤਾ ਜਾਏਗਾ।
तरन तारण बाई इलेक्शन को लेकर कैसे दे दे, तारीख नज़दीक आ रही है, तो ऐसे में कैसे दे दे कि किसके साथ कंपटीशन है?
नहीं, हम कल जा रहे हैं, नितिन जी जा रहे हैं, मैं जा रहा हूँ, सब जा रहे हैं वहाँ पर, हफ्ता 10 दिन वहीं रहेंगे। वो तो it is already clear कि सरकार जो है, जो आम आदमी पार्टी है, वो इलेक्शन हम जीत रहे हैं भारी मतों से, उसमें कोई दो राय है ही नहीं।
अच्छा, बिहार के इलेक्शन को लेकर कैसे देखते हैं, क्योंकि पीएम मोदी द्वारा चरणजीत सिंह चन्नी को लेकर कल स्टेटमेंट दी गई कि प्रवासी लोगों को पंजाब में आने।
हम तो पंजाब में रहने हैं, पंजाब में रह रहे हैं, हम तो पंजाब में रहते हैं भाई, पंजाब की बात करो। बिहार में जो है, बिहार में हमने देखी जगह
ਪੰਜਾਬ ਦੀ ਗੱਲ ਕਰ ਲੈਣੇ, ਇੱਕ ਕਬੱਡੀ ਖਿਡਾਰੀ ਦਾ ਅੱਜ ਕਤਲ ਕੀਤਾ ਗਿਆ
जगराओं,
ਅੱਜ
ਜਗਰਾਉਂ ਦੇ ਵਿੱਚ।
हाँ जगराओं से भी।
ਸੋ ਮੈਂ ਤੁਸੀਂ ਦੱਸਿਆ ਹੈਗਾ, ਤਾਂ ਜੋ ਵੀ ਹੈਗਾ ਮਾੜੀ ਗੱਲ ਹੈਗੀ, it's bad. ਜੋ ਵੀ ਹੋਇਆ, ਕੋਈ ਮਾੜੀ ਘਟਨਾ ਵਾਪਰਦੀ ਹੈ, ਉਹ ਮਾੜੀ ਗੱਲ ਹੈਗੀ ਹੈ।
ਸੋ ਖਿਡਾਰੀ ਜਿਹੜੇ ਹੈਗੇ ਉਹਨਾਂ ਨੂੰ ਇਸ ਤਰ੍ਹਾਂ ਟਾਰਗੇਟ ਕੀਤਾ ਜਾਣਾ।
ਕੋਈ ਵੀ ਕਿਸੇ ਦੇ ਵੀ ਇਨਸਾਨ ਦਾ, ਚਾਹੇ ਉਹ ਪਲੇਅਰ ਹੋਵੇ ਜਾਂ ਕੋਈ ਆਮ ਆਦਮੀ ਹੋਵੇ, ਅਗਰ ਕਿਸੇ ਦੀ ਮੌਤ ਹੁੰਦੀ ਹੈ ਤੇ it's very sad ਔਰ ਮਾੜੀ ਗੱਲ ਹੈਗੀ ਹੈ, ਇਹ ਨਹੀਂ ਹੋਣਾ ਚਾਹੀਦਾ। ਔਰ ਨੈਚੁਰਲੀ ਸਰਕਾਰ ਜਿਹੜੀ ਨੇ ਕੁਝ ਕੀਤਾ ਹੈ, ਗਲਤ ਕੰਮ ਕੀਤਾ, ਉਹਨਾਂ ਨੂੰ ਪਕੜੇਗੀ।
निखिल कुमार जी।
जब आपके दुकान में लूट की वारदात हुई तब आप अकेले थे यहाँ पर?
नहीं, मेरे साथ मेरे हेल्पर थे, कारीगर तो हमारे होते वो थे। हाँ जी।
तो तस्वीरों में तो नजर आया कि जब लुटेरे घुसते हैं तो आप चिल्लाकर जो भागते हैं अपनी जान बचाने के लिए, क्या आप पर फायरिंग करने की कोशिश की गई?
हाँ जी। हाँ जी। हाँ जी। हाँ जी, की।
वो गोली नहीं चल पाई?
गोली उनसे नहीं चल पाई। किस्मत जो भगवान की किस्मत जो थी।
कितने कितने लुटेरे थे ये टोटल?
तीन तीन जाने थे।
ਤੇ ਪਛਾਣ ਹੋ ਪਈ ਤੁਸੀਂ ਜਦੋਂ ਤੁਹਾਡੇ ਵੱਲ ਨੂੰ ਆਏ ਆ, ਤੁਹਾਨੂੰ ਲੱਗਿਆ ਵੀ ਇਹ ਇਸੇ ਇਲਾਕੇ ਦੇ ਜਾਂ ਕਿੱਦਾਂ, ਜਾਂ ਉਦੋਂ ਹਫਰਾ ਤਫਰੀ 'ਚ ਪਤਾ ਨਹੀਂ ਲੱਗਾ?
ਨਹੀਂ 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 ਨਹੀਂ, ਮੈਨੂੰ ਪਤਾ ਨਹੀਂ, ਮੈਂ ਕਦੇ ਦੇਖਿਆ ਨਹੀਂ ਉਹਨਾਂ ਨੂੰ। ਮੈਂ ਹੁਣ ਮੀਡੀਆ ਵਿੱਚ ਦੇਖ ਰਿਹਾ, ਉਹਨਾਂ ਫੋਟੋਆਂ ਇੱਦਾਂ ਵਾਇਰਲ ਹੋ ਰਹੀਆਂ ਨੇ, ਉਹ 'ਚੋਂ ਮੈਂ ਦੇਖ ਰਿਹਾ ਉਹਨਾਂ ਦੀ ਫੋਟੋਆਂ ਕਿ ਇਸੇ ਇਲਾਕੇ ਦੇ, ਕਦੀ ਦੇਖੀ ਨਹੀਂ ਕਦੀ ਸ਼ਕਲ ਉਹਨਾਂ ਦੀ।
तो लग रहा है कि रैकी करके बाद में ये लूट का जो उनके द्वारा प्रयास किया गया और लूट भी करके ले गए।
ਨਹੀਂ, ਇਹ ਨਹੀਂ ਮੈਨੂੰ ਪਤਾ ਕਹਿ ਸਕਦਾ।
ਨਹੀਂ, ਇੱਦਾਂ ਨਹੀਂ ਲੱਗਦਾ ਵੀ ਜਿੱਦਾਂ ਕਿਤੇ ਉਹਨਾਂ ਨੇ ਪਹਿਲਾਂ ਇੱਥੇ ਇਸ ਇਲਾਕੇ ਨੂੰ ਛਾਣਿਆ, ਖੰਗਾਲਿਆ, ਫਿਰ ਉਸ ਤੋਂ ਬਾਅਦ ਦੇਖਿਆ ਵੀ ਤੁਸੀਂ ਇਕੱਲੇ ਹੈਗੇ ਹੋ?
ਹੋ ਸਕਦਾ, ਹੋ ਸਕਦਾ, ਹੋ ਹਾਂ, ਹੋ ਸਕਦਾ, ਇਹ ਗੱਲ ਹੋ ਸਕਦੀ ਹੈਗੀ। ਇਹ ਗੱਲ ਮੰਨ ਸਕਦੇ ਹਾਂ, ਹੋ ਸਕਦੀ ਹੈਗੀ ਹੈ, ਕਿਉਂਕਿ ਮੈਂ ਰੈਗੂਲਰ ਮੇਰਾ ਟਾਈਮ ਹੈਗਾ ਸਵੇਰੇ 10 ਵਜੇ ਤੱਕ ਮੈਂ ਸ਼ੋਪ 'ਤੇ ਆ ਜਾਂਦਾ ਵਾਂ।
तो आते ही उन्होंने पहले क्या किया था?
आते ही पहले जिन्हें गन गन दिखाई अपनी वीडियो सबने देखी दी है, पूरे मतलब ऐसे पूरे स्टेट में चल रही है वीडियो। पहले उन्होंने गन दिखाई, फिर एक बड़ी सी रॉड होती है, जैसे कह सकते दांत कह सकते, वो दिखाई। फिर मैं तो पीछे चला गया, फिर पूरा वो काउंटर तोड़ दिया उन्होंने।
जब
तो उसमें से कितना सोना ले गए और कितना कैश था टोटल?
सोना तो पूरी डिस्प्ले लगी हुई थी, गोल्ड सारा ले गए। तो एक तो 2 लाख भी कैश भी पड़ा हुआ था अगले अगले काउंटर में, वो भी उठा कर ले गए।
सोना कितने का होगा जितना भी?
सोना तो इस टाइम ज़्यादा ही होगा क्योंकि एस्टिमेट अभी लगा रहे हैं।
ਅੰਦਾਜ਼ਨ ਕਿੰਨਾ ਕੁ ਹੋਣਾ ਅੰਦਾਜ਼ਨ ਜੇ ਆਪਾਂ ਗੱਲ ਕਰੀਏ ਤਾਂ?
अब 1 करोड़ के करीब ले गए हैं।
तो अभी पुलिस ने अभी तक इस पर क्या कार्रवाई की है? पुलिस क्या कह रही है?
पुलिस अभी देखो कह रहे हैं अभी कुछ अभी ट्रेस किए हुए हैं, अभी स्पेशल टीम लगी हुई है।
ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ, ਕਰਨ ਤੇ ਦੂਸਰਾ ਕੁਸ਼ਲ।
ਉਹ ਤੇ ਹਾਂ, ਉਹ ਤੇ ਵੀਡੀਓ ਵਿੱਚ ਆ ਰਹੀ ਹੈਗੀ ਆ, ਜਿੱਦਾਂ ਮੀਡੀਆ 'ਚ ਆ ਰਹੀ ਹੈਗੀ ਹੈ। ਅਸੀਂ ਇਸ ਗੱਲ ਵਿੱਚ ਥਾਣੇ ਵੀ ਗਏ ਹਾਂ, ਪੁਲਿਸ ਕਹਿ ਰਹੀ ਹਾਲੇ ਨਹੀਂ ਸਾਨੂੰ ਕੁਛ ਆਇਆ।
ਯਾਨੀ ਕਿ ਅਧਿਕਾਰੀ ਨਹੀਂ ਕੁਝ ਵੀ ਬੋਲ ਰਹੇ, ਯਾਨੀ ਕਿ ਸੋਰਸਿਸ ਵੱਲੋਂ ਜਿਹੜੀ ਜਾਣਕਾਰੀ ਬਾਹਰ ਨਿਕਲ ਰਹੀ ਉਹੀ ਨਿਕਲ ਰਹੀ ਆ।
ਹਾਂਜੀ, ਜੋ ਪੁਲਿਸ, ਅਸੀਂ ਪੁਲਿਸ ਨਾਲ ਹੀ ਆਪਾਂ ਪੁੱਛਦੇ ਹੈਗੇ ਹਾਂ।
ਪੁਲਿਸ ਅਜੇ ਕੁਝ ਨਹੀਂ ਕਹਿ ਰਹੀ ਕਿ ਗ੍ਰਿਫਤਾਰੀ ਹੋਈ ਜਾਂ ਨਹੀਂ ਹੋਈ।
ਪੁਲਿਸ ਹਾਲੇ ਕੁਛ ਨਹੀਂ ਇਸ ਗੱਲ ਕਹਿ ਰਹੀ ਹੈਗੀ।
Thank you.
ਦੱਸ ਦਈਏ ਕਿ ਲਗਾਤਾਰ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਲੁਟੇਰੇ ਅਤੇ ਚੋਰ ਇੰਨੇ ਕੁ ਬੇਖੌਫ ਹੋ ਚੁੱਕੇ ਨੇ ਕਿ ਇਹਨਾਂ ਦੇ ਵੱਲੋਂ ਚਿੱਟੇ ਦਿਨ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਪਰ ਦੂਜੇ ਪਾਸੇ ਲੋਕ, ਦੁਕਾਨਦਾਰ ਆਪਣੇ ਆਪ ਨੂੰ ਅਣਸੁਰੱਖਿਅਤ ਮਹਿਸੂਸ ਕਰ ਰਹੇ ਨੇ ਕਿ ਉਹ ਆਪਣੀ ਦੁਕਾਨਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਤੇ ਇਸ ਤਰੀਕੇ ਦੀਆਂ ਵਾਰਦਾਤਾਂ ਜਿਹੜੇ ਕਿ ਉਹ ਵੱਧਦੀਆਂ ਜਾ ਰਹੀਆਂ। ਇਸ ਚੱਲਦੇ ਉਹਨਾਂ ਨੇ ਮੰਗ ਕੀਤੀ ਹੈ ਪ੍ਰਸ਼ਾਸਨ ਤੋਂ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਪਿੱਛੇ ਸੁੱਟਣਾ ਚਾਹੀਦਾ। Bureau report, Azad Soch.